ਪੁੱਤ ਆ ਪੀਣਾ ਪਾਣੀ?
ਕਰਾਂ ਸਟਾਰਟ? ਸਤਿ ਸ਼੍ਰੀ ਅਕਾਲ ਜੀ, ਮੈਂ ਦਲਜੀਤ ਸਿੰਘ, Sub Inspector Incharge, Traffic Education Cell, Amritsar। ਪਿਛਲੇ ਦਿਨ ਇੱਕ ਸਾਨੂੰ ਵੀਡੀਓ ਮਿਲੀ ਸੀਗੀ, ਜਿਹਦੇ ਵਿੱਚ ਕਿਸੇ ਨੇ ਉਹ ਵੀਡੀਓ ਵਿੱਚ ਦੱਸਿਆ ਗਿਆ ਹੈ ਕਿ ਇੱਕ ਛੋਟੀ ਬੱਚੀ ਆ, ਜਿਹਨੂੰ ਕਿ ਬਜ਼ੁਰਗ ਜੋੜਾ ਜਿਹੜਾ ਵਾ ਉਹ ਆਪਣੇ ਕੋਲ ਰੱਖ ਕੇ ਉਹਦੀ ਪਾਲਣ ਪੋਸ਼ਣ ਕਰ ਰਿਹਾ, ਤੇ ਉਹ ਬੱਚੀ ਜਿਹੜੀ ਆ ਉਹ ਨਾ ਰਿੜ੍ਹ ਸਕਦੀ ਆ, ਨਾ ਚੱਲ ਸਕਦੀ ਆ, ਨਾ ਉਹ ਪੈਰਾਂ ਸਿਰ ਖੜ੍ਹੀ ਹੋ ਸਕਦੀ ਹੈ। ਤੇ ਉਹ ਬੱਚੀ ਦੇ ਜਿਹੜੇ ਹੱਥ ਪੈਰ ਮੁੜੇ ਹੋਏ ਸੀਗੇ, ਤੇ ਅਸੀਂ ਜਦੋਂ ਉੱਥੇ ਗਏ ਸੀ ਤੇ ਜਾ ਕੇ ਦੇਖਿਆ ਕਿ ਉਹਨਾਂ ਦਾ ਜਿਹੜਾ ਘਰ ਸੀਗਾ ਉਹ ਆਮ ਫਰਸ਼ ਨਾਲੋਂ ਬਹੁਤ ਤਿੰਨ ਚਾਰ ਫੁੱਟ ਨੀਵਾਂ ਸੀਗਾ, ਤੇ ਉਹਨਾਂ ਦਾ ਜਿਹੜਾ ਜਿਹੜਾ ਘਰ ਸੀਗਾ ਉਹ ਵੀ ਕਹਿੰਦੇ ਚੋਂਦਾ ਮੀਂਹਾਂ ਦੇ ਦਿਨਾਂ ਦਿਨਾਂ ਵਿੱਚ। ਤੇ ਇੱਕ ਜਿਹੜਾ ਬਾਹਰ ਦਾ ਵਿਹੜੇ ਦਾ ਪਾਣੀ ਆ, ਉਹ ਜਦੋਂ ਵੀ ਮੀਂਹ ਪੈਂਦਾ ਤੇ ਰੁੜ੍ਹ ਕੇ ਅੰਦਰ ਆਉਂਦਾ, ਤੇ ਜਦੋਂ ਮੀਂਹ ਆਉਂਦਾ ਤੇ ਮਾਤਾ ਅੰਦਰ ਬੈਠ ਕੇ ਉਹ ਤਰਪਾਲ ਲੈ ਕੇ ਬੈਠਦੇ ਆ, ਬੱਚੇ ਨੂੰ ਤੇ ਉਹ ਬਜ਼ੁਰਗ ਨੂੰ ਤੇ ਉਹ ਰੱਖਦੇ ਉਹ ਤਰਪਾਲ ਦੇ ਹੇਠਾਂ। ਤੇ ਜਦੋਂ ਵੀ ਉਹ ਕੋਸ਼ਿਸ਼ ਕਰਦੇ ਆ ਕਿ ਜਦੋਂ ਮੀਂਹ ਹਟੇਗਾ ਉਦੋਂ ਅਸੀਂ ਪਾਲ- ਆਹ ਰੋਟੀ ਪਾਣੀ ਖਾਵਾਂਗੇ ਤੇ ਪਕਾਵਾਂਗੇ। ਮਾਤਾ ਬਜ਼ੁਰਗ ਅਵਸਥਾ ਦੇ ਵਿੱਚ ਆਪ ਮਿਹਨਤ ਮਜ਼ਦੂਰੀ ਕਰਕੇ, ਕਿਉਂਕਿ ਜਿਹੜੇ ਬਜ਼ੁਰਗ ਨੇ ਉਹ ਪਿਛਲੇ ਪੰਜ ਸਾਲਾਂ ਤੋਂ ਅਹ, ਮੰਜੇ ਦੇ ਉੱਪਰ ਨੇ ਤੇ ਉਹਨਾਂ ਦੇ ਜਿਹੜੀ ਬਿਮਾਰੀ ਆ ਉਹ ਵੱਧਦੀ ਜਾ ਰਹੀ ਆ, ਉਹ ਚੱਲ ਫਿਰ ਨਹੀਂ ਸਕਦੇ। ਤੇ ਜਿਹੜੀ ਮਾਤਾ ਵਾ ਉਹ ਸੌ ਡੇਢ ਸੌ ਰੁਪਈਆ ਕਦੀ ਲੈ ਕੇ ਆਉਂਦੀ ਆ ਤੇ ਸੌ ਡੇਢ ਸੌ ਰੁਪਏ ਵਿੱਚ ਰੋਟੀ ਪਾਣੀ ਵੀ ਪਕਾਉਂਦੀ ਹੈ, ਖਵਾਉਂਦੀ ਆ ਤੇ ਬੱਚੇ ਨੂੰ ਦਵਾ ਦਾਰੂ ਵੀ ਕਰਦੀ ਆ।
ਪੁੱਤ ਆ ਪੀਣਾ ਪਾਣੀ?
ਤੇ ਜਿਹੜਾ ਇਹ ਇੱਕ ਉਪਰਾਲਾ ਵਾ, ਅਸੀਂ ਸੰ- ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਕਿ ਉਸ ਬੇਟੀ ਦਾ ਪਾਲਣ ਪੋਸ਼ਣ, ਪਰਵਰਿਸ਼ ਤੇ ਉਹਨੂੰ ਰਹਿਣ ਬਸੇਰਾ ਤੇ ਉਹਦਾ ਜੇ ਅਹ, ਪੜ੍ਹਾਈ ਲਿਖਾਈ ਦਾ ਜੇ ਕੋਈ ਦਾ- ਅਹ, ਦਾਨੀ ਸੱਜਣ ਸੇਵਾ ਉਠਾ ਸਕਦਾ ਹੋਵੇ ਤੇ ਉਹ ਅੱਗੇ ਆ ਕੇ ਉਸ ਬੇਟੀ ਨੂੰ ਨਾਲ ਲਿਜਾਵੇ ਤੇ ਆਪਣੇ ਜਿਹੜੇ ਰਹਿਣ ਬਸੇਰੇ ਵਿੱਚ ਰੱਖੇ ਤੇ ਉਹਦਾ ਪਾਲਣ ਪੋਸ਼ਣ ਕਰ ਸਕੇ। Thank you.